ਦੋਸਤੋ, ਸਤਿ ਸ਼੍ਰੀ ਅਕਾਲ। ਲੈਂਡ ਪੂਲਿੰਗ ਪਾਲਿਸੀ ਜਿਹੜੀ ਪੰਜਾਬ ਦੇ ਵਿੱਚ ਚੱਲ ਰਹੀ ਹੈ, ਜਿਹੜੀ ਮੋਹਾਲੀ ਤੋਂ ਸ਼ੁਰੂ ਹੋ ਕੇ ਤੇ ਬਠਿੰਡੇ ਤੱਕ ਪਹੁੰਚ ਗਈ, ਕਿਸਾਨ ਯੂਨੀਅਨਾਂ, ਹੋਰ ਜਿਹੜੇ ਅੱਛੇ ਕਿਰਦਾਰ ਵਾਲੇ ਲੋਕ ਹੈ, ਉਹ ਉਹਦਾ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰ ਰਹੇ ਹੈ। ਮਿੱਤਰੋ, ਵਿਰੋਧ ਕਿਉਂ ਕਰ ਰਹੇ ਹੈ? ਕਿ ਪੰਜਾਬ ਦੀ ਸਭ ਤੋਂ ਜਰਖੇਜ ਧਰਤੀ ਹੈ, ਜਿੱਥੇ ਸਿਆਣੇ ਕਹਿੰਦੇ ਭਾਵੇਂ ਬੰਦਾ ਗੱਡ ਦਿਓ ਤੇ ਬੰਦਾ ਵੀ ਤੜਕੇ ਨੂੰ ਹਰਾ ਹੋ ਜਾਂਦਾ। ਮਿੱਤਰੋ, ਇਹ ਜ਼ਮੀਨਾਂ ਤੇ ਬਿਲ ਗੇਟਸ ਵਰਗਿਆਂ ਦੀ, ਅੰਬਾਨੀਆਂ ਦੀ, ਅਦਾਨੀਆਂ ਦੀ, ਕਾਰਪੋਰੇਟ ਲੋਕਾਂ ਦੀ, ਜਿਨ੍ਹਾਂ ਨੇ ਪੱਚੀ ਪੱਚੀ ਹਜ਼ਾਰ ਕਿੱਲਾ ਜ਼ਮੀਨ ਦਾ ਖਰੀਦ ਲਿਆ। ਕਿਉਂ ਖਰੀਦ ਲਿਆ ਫਿਰ ਜੀ ਉਹਨਾਂ ਨੇ? ਜੇ ਜ਼ਮੀਨ ਇੰਨੀ ਮਾੜੀ ਹੈ, ਉਹਨਾਂ ਨੇ ਕਿਉਂ ਖਰੀਦੀ? ਨੰਬਰ ਦੋ, ਤੁਹਾਡੀ ਜ਼ਮੀਨ ਜਦੋਂ ਲਾਂਘੇ ਖੁੱਲ੍ਹ ਗਏ ਨਾ ਚਾਰ ਪੰਜ ਸਾਲਾਂ ਨੂੰ, ਜਿਹੜਾ ਭਾਰਤ ਮਾਲਾ ਰੋਡ ਬਣਿਆ ਨਾ, ਇਹ ਪੰਜਾਬੀਓ ਤੁਹਾਡੇ ਵਾਸਤੇ ਨਹੀਂ ਬਣਿਆ। ਨਾ ਤੁਸੀਂ ਟਰੈਕਟਰ ਚੜ੍ਹਾ ਸਕਦੇ ਹੋ ਉਹਦੇ 'ਤੇ, ਨਾ ਉਹਦੇ 'ਤੇ ਕੋਈ ਢਾਬਾ ਖੋਲ੍ਹਣਾ ਹੈ, ਨਾ ਉਹਦੇ 'ਤੇ ਕੋਈ ਹੋਟਲ ਖੋਲ੍ਹਣਾ ਹੈ, ਨਾ ਕੋਈ ਇਹ ਹੈ ਵੀ ਬੰਦਾ ਉਹਦੇ 'ਤੇ ਕੋਈ ਪੈਂਚਰ ਵਾਲੀ ਦੁਕਾਨ ਕਰ ਲੂਗਾ। ਸੱਠ ਕਿਲੋਮੀਟਰ 'ਤੇ ਕੱਟ ਆਉਂਦਾ। ਇੱਥੋਂ ਜਿਹੜਾ ਬੰਦਾ ਚੜ੍ਹ ਗਿਆ ਨਾ, ਉਹ ਟੋਲ ਦੇ ਕੇ ਚੜ੍ਹੂਗਾ ਅਤੇ ਸੱਠ ਕਿਲੋਮੀਟਰ 'ਤੇ ਜਾ ਕੇ ਉਤਰੂਗਾ, ਉਦੋਂ ਪਹਿਲਾਂ ਉਤਰ ਹੀ ਨਹੀਂ ਸਕਦਾ। ਸਪਸ਼ਟ ਗੱਲ ਇਹ ਹੈ। ਪਰ ਮਿੱਤਰੋ, ਗੱਲ ਇੰਨੀ ਹੈ, ਸਾਰੇ ਭਰਾਵਾਂ ਨੂੰ ਇਹ ਬੇਨਤੀ ਹੈ ਕਿ ਜ਼ਮੀਨਾਂ ਇੱਕ ਬੰਦੇ ਨੇ ਮੋਹਾਲੀ ਕੋਲੇ, ਖਰੜ ਕੋਲੇ ਦੋ ਕਰੋੜ ਨੂੰ ਕਿੱਲਾ ਵੇਚਤਾ ਅੱਠ ਕੇ ਨੌ ਸਾਲ ਪਹਿਲਾਂ। ਪੈਸੇ ਦਾ, ਕਾਗਜ਼ ਦਾ ਕੋਈ ਮੁੱਲ ਨਹੀਂ। ਇਹਨੇ ਅਖੀਰ ਯਾਰ, ਜਦੋਂ ਆਪਾਂ ਤੂੜੀ ਬਣਾਉਣੇ ਆ ਨਾ ਮਿੱਤਰੋ, ਤੂੜੀ ਤਾਂ ਲੋਕ ਸੁਹਾਤਾਂ ਭਰਦੇ ਐ ਤੇ ਟੋਕਰੇ ਟੋਕਰੇ ਨਾਲ ਸਾਲ 'ਚ ਉਹ ਵੀ ਮੁੱਕ ਜਾਂਦੀ ਹੈ। ਪੈਸਾ ਨਹੀਂ ਖੜਨਾ, ਉਹਨੇ ਰੋਜ਼ ਘਟਣਾ। ਜ਼ਮੀਨ ਨੇ, ਜਾਇਦਾਦ ਨੇ, ਤੁਹਾਡੀ ਧਰਤੀ ਮਾਤਾ ਨੇ ਰੋਜ਼ ਵਧਣਾ। ਬੰਦੇ ਦੀਆਂ, ਇਨਸਾਨ ਦੀਆਂ ਤਿੰਨ ਮਾਵਾਂ ਹੁੰਦੀਆਂ, ਇੱਕ ਜਨਮ ਦੇਣ ਵਾਲੀ, ਇੱਕ ਮਾਂ ਬੋਲੀ ਅਤੇ ਤੀਜੀ ਮਾਂ ਜਿਹੜੀ ਤੁਹਾਨੂੰ ਅਨਾਜ ਪੈਦਾ ਕਰਕੇ ਦਿੰਦੀ ਹੈ, ਅਤੇ ਆਖਰ ਨੂੰ ਬੰਦਾ ਇਹਦੇ ਵਿੱਚ ਹੀ ਸਮਾ ਜਾਂਦਾ ਮਿੱਟੀ ਬਣ ਕੇ। ਇਹ ਹੈ ਮਾਤਾ ਧਰਤ ਮਹੱਤ। ਪਾਣੀ ਆਪਣਾ ਪਵਨ ਗੁਰੂ, ਹਵਾ ਖਰਾਬ ਕਰਤੀ। ਰੋਜ਼ ਫੈਕਟਰੀਆਂ ਦੇ ਵਿਰੁੱਧ ਧਰਨੇ ਲੱਗਦੇ ਐ। ਪਾਣੀ ਪਿਤਾ, ਪਾਣੀ ਯਾਰੋ ਕਾਲਾ ਹੋ ਗਿਆ ਅਤੇ ਛੋਟੇ ਛੋਟੇ ਬੱਚਿਆਂ ਨੂੰ ਜੰਮਦਿਆਂ ਨੂੰ ਬਿਮਾਰੀਆਂ ਹੋ ਗਈਆਂ। ਨਵੀਂ ਉਮਰ ਦੇ ਕੁੜੀਆਂ ਨੂੰ, ਮੁੰਡਿਆਂ ਨੂੰ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਭਰਾਵੋ। ਹੁਣ ਗੱਲ ਕਿੱਥੇ ਹੈ?
ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਕੱਲ੍ਹ ਨੂੰ ਇੱਕੀ ਤਰੀਕ ਨੂੰ, ਇੱਕੀ ਜੁਲਾਈ ਨੂੰ ਸੈਕਟਰ ਪੈਂਤੀ ਏ ਚੰਡੀਗੜ੍ਹ ਵਿਖੇ ਇੱਕ ਇਕੱਠ ਸੱਦਿਆ ਗਿਆ। ਕਿਹਦਾ ਇਕੱਠ? ਸਰਕਾਰ ਦੇ ਜਿਹੜੇ ਐਮ ਐਲ ਏਜ਼ ਹੈ, ਉਹ ਵਰਚੁਅਲੀ ਆਪਦੇ ਬੰਦਿਆਂ ਨੂੰ ਸੁਨੇਹੇ ਲਾ ਰਹੇ ਹੈ ਕਿ ਉੱਥੇ ਆ ਜਾਓ ਬਈ, ਉੱਥੇ ਪੈਂਤੀ ਏ ਸੈਕਟਰ ਚੰਡੀਗੜ੍ਹ ਪਹੁੰਚੋ। ਜਿਹੜੇ ਬੰਦੇ ਉੱਥੇ ਪਹੁੰਚਣਗੇ, ਇਹਨਾਂ ਦੀ ਚਮਚਾਗਿਰੀ ਕਰਨ ਵਾਲੇ, ਇਹਨਾਂ ਦੀਆਂ ਗੱਲਾਂ 'ਚ ਆ ਕੇ ਸਮਝ ਲਓ, ਜਾਂ ਪਿੰਡ 'ਚੋਂ ਦੋਹਾਂ ਚਾਰਾਂ ਨੂੰ ਕੋਈ ਮੇਰੇ ਤੇਰੇ ਵਰਗੇ ਮਗਰ ਲਾ ਕੇ ਲੈ ਜਾਣਗੇ ਲੀਡਰ ਟਾਈਪ ਲੋਕ, ਆਹ ਸਰ੍ਹੋਂ ਫੁੱਲੀ ਪੱਗ ਵਾਲੇ, ਤਾਂ ਉਹਨਾਂ ਤੋਂ ਫਿਰ ਇਹ ਵੀਡੀਓਜ਼ ਬਣਾਈਆਂ ਜਾਣਗੀਆਂ। ਜਿਵੇਂ ਪਿਛਲੇ ਸਾਲ ਹੜ੍ਹ ਆਏ ਸੀ, ਇੱਕ ਬੰਦਾ ਕੋਠੇ 'ਤੇ ਪਹਿਲਾਂ ਹੀ ਚੜ੍ਹਾ ਕੇ ਅਤੇ ਉੱਥੇ ਸਰਦਾਰ ਸਾਹਿਬ ਗਏ ਕਿਸ਼ਤੀ ਲੈ ਕੇ, ਆ ਜਾ ਬਈ, ਉਹਨੂੰ ਕੋਠੇ ਤੋਂ ਲਾਹ ਕੇ ਆਪਦੀ ਕਿਸ਼ਤੀ ਚੜ੍ਹਾ ਲਿਆ ਅਤੇ ਕਿਸ਼ਤੀ 'ਚੋਂ ਲਿਆ ਕੇ ਸੜਕ 'ਤੇ ਛੱਡਤਾ। ਨਾਲਲੀ ਕਿਸ਼ਤੀ ਦੇ ਵਿੱਚ ਤਿੰਨ ਕੈਮਰੇ ਚੱਲਦੇ ਸੀ, ਉਹਨਾਂ ਕੈਮਰਿਆਂ ਨੇ ਕੈਪਚਰ ਕਰ ਲਿਆ। ਉਹ ਫਿਰ ਵੀਡੀਓਜ਼ ਜਿਹੜੀ ਕਵਰ ਹੋ ਗਿਆ, ਉਹਨੂੰ ਸਾਰੇ ਦੇਸ਼ ਵਿੱਚ ਸਾਢੇ ਅੱਠ ਸੌ ਕਰੋੜ ਰੁਪਈਆ ਲਾ ਕੇ ਵਿਖਾਇਆ ਗਿਆ ਕਿ ਇੱਥੋਂ ਦੇ ਮੁੱਖ ਮੰਤਰੀ ਸਾਹਿਬ ਬਈ ਇੰਨੇ ਸੰਜੀਦਾ ਹੈ, ਹੜ੍ਹਾਂ 'ਚ ਜਾ ਕੇ ਕੋਠੇ ਤੋਂ ਬੰਦਾ ਆਪ ਲਾਹ ਕੇ ਲਿਆਏ ਯਾਰ, ਪਾਣੀ 'ਚ ਘਿਰਿਆ, ਚੜ੍ਹਾਇਆ ਆਪ। ਸੜਕ 'ਤੇ ਖੜ੍ਹੇ ਬੰਦੇ ਨੂੰ ਆਪਦੇ ਬੰਦੇ ਤੋਂ ਚੀਕ ਮਰਵਾ ਦਿੰਦੇ ਹੈ। ਉਹ ਮਾਨ ਸਾਹਿਬ ਤਾਂ ਆਪਦਾ ਬੰਦਾ ਚੀਕ ਮਾਰਦਾ ਅਤੇ ਆਪਦੀ ਸਿਕਿਉਰਿਟੀ ਪਹਿਲਾਂ ਉੱਥੇ ਖੜ੍ਹੀ ਹੁੰਦੀ ਹੈ ਦਸ ਕਿਲੋਮੀਟਰ ਅੱਗੇ, ਉੱਥੇ ਉਹ ਹੱਥ ਕਰਦੇ ਹੈ ਤਾਂ ਉਹਨੂੰ ਫਿਲਮਾ, ਉੱਥੇ ਤਿੰਨ ਕੈਮਰਿਆਂ ਵਾਲੇ ਹੁੰਦੇ ਹੈ, ਉਹਨੂੰ ਫਿਲਮਾ ਲਿਆ ਜਾਂਦਾ, ਕਵਰ ਕਰ ਲਿਆ ਜਾਂਦਾ, ਉਹਦੀ ਵੀਡੀਓਗ੍ਰਾਫੀ ਕਰਕੇ ਲੋਕਾਂ 'ਚ ਵਿਖਾਈ ਜਾਂਦੀ ਹੈ ਕਿ ਇਹ ਧਰਤੀ ਨਾਲ, ਜ਼ਮੀਨ ਨਾਲ ਜੁੜਿਆ ਬੰਦਾ ਹੈ। ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿ ਅੱਜ ਸੁਬਾਹ ਦੇ ਲੋਕ ਕੁਰਲਾ ਰਹੇ ਆ, ਜਿਹੜੇ ਮਤਲਬ ਅੱਛੇ ਕਿਰਦਾਰ ਹੈ ਉਹ ਲੋਕ, ਕਿ ਕੱਲ੍ਹ ਨੂੰ ਜਿੰਨੇ ਬੰਦੇ ਫਸ ਗਏ, ਤੁਹਾਡੇ ਤੋਂ ਓ ਟੀ ਪੀ ਲੈਣ ਵਾਂਗੂ ਸਾਈਨ, ਪਤਾ ਨਹੀਂ ਤੁਹਾਡੀ ਐਂਟਰੀ 'ਤੇ ਸਾਈਨ ਕਰਾ ਲੈਣ ਅਤੇ ਸਾਈਨ ਹੋ ਜਾਣ, ਤੁਹਾਡੀ ਜਿਹੜੀ ਜ਼ਮੀਨ ਰਿਕੁਆਇਰ ਤਾਂ ਉਹ ਹੋ ਗਈ, ਕਰਜ਼ਾ ਉਹਦੇ 'ਤੇ ਨਹੀਂ ਲਿਆ ਜਾ ਸਕਦਾ, ਲੋਨ ਉਹਦੇ 'ਤੇ ਨਹੀਂ ਕਰਾ ਸਕਦੇ ਤੁਸੀਂ। ਜਿੰਨੀ ਲੈਂਡ ਪੂਲਿੰਗ ਪਾਲਿਸੀ 'ਚ ਇਹਨਾਂ ਨੇ ਜਮ੍ਹਾਂਬੰਦੀਆਂ ਜਾਰੀ ਕਰਤੀਆਂ ਬਠਿੰਡੇ ਤੱਕ ਦੀਆਂ। ਜਿਹੜੇ ਗਰੀਬ ਲੋਕ ਹੈ, ਮਤਲਬ ਐਸ ਸੀ ਹੈ, ਬੀ ਸੀ ਹੈ, ਉਹਨਾਂ ਦੇ ਬੱਚੇ ਚਿੱਟਾ ਪੀਣ ਲੱਗ ਗਏ, ਜਿਹੜੇ ਜਰਨਲ ਹੈ ਉਹ ਬਾਹਰ ਚਲੇ ਗਏ। ਕਲੋਨੀ ਬਣਾਉਣੀ ਕਿਹਦੇ ਵਾਸਤੇ ਹੈ? ਰਹਿਣਾ ਕਿਹਨੇ ਇੱਥੇ? ਇਹ ਕਹਿੰਦੇ ਨਾ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਦੇ ਅੰਡਰ ਜ਼ਮੀਨ ਲੈ ਕੇ ਕਲੋਨੀ ਬਣਾਉਣੀ ਹੈ, ਤੁਹਾਨੂੰ ਕੀ ਦੇਣਗੇ? ਕਿੱਲੇ ਤੁਹਾਡੀ ਤਿੰਨ ਕਿੱਲੇ ਜ਼ਮੀਨ ਲੈ ਕੇ ਇੱਕ ਕਿੱਲਾ ਤੁਹਾਨੂੰ ਦੇਣਗੇ।
ਤਿੰਨ ਕਿੱਲੇ ਲੈ ਲਈ, ਇੱਕ ਕਿੱਲਾ ਦੇਤੀ। ਇੱਕ ਕਿੱਲਾ ਜੇ ਉੱਥੇ ਬੰਦਾ ਆਖੇ ਵੀ ਫਲਾਨਾ ਤਾਂ ਪਾਊਗਾ ਦਸ ਮੰਜ਼ਲਾ ਮਕਾਨ, ਹੂੰ ਤੇ ਉੱਥੇ ਜਿਹੜਾ ਥੱਲੇ ਘਰ ਪਾਊਗਾ ਇੱਕ ਮੰਜ਼ਲਾ ਮਾਤੜ, ਉਹਨੂੰ ਕਿਵੇਂ ਖੜਨ ਦੇ ਦੇਣਗੇ ਯਾਰ? ਸਮਝ ਗਏ ਨਾ? ਉੱਤੋਂ ਅਗਲਾ ਲਿਫਾਫੇ ਚਲਾ ਕੇ ਮਾਰਿਆ ਕਰੂ ਗੰਦ ਤੇ ਸਿੱਧਾ ਸਿੱਧਾ ਚੁੱਲ੍ਹੇ ਤੇ ਵੱਜਿਆ ਕਰੂ। ਜ਼ਮੀਨ ਇੱਥੇ ਨਾ ਸਾਡੇ ਨੇੜੇ ਘੁੱਦਾ ਪਿੰਡ ਹੈ, ਬਾਦਲ ਤੋਂ ਅੱਗੇ। ਜਦੋਂ ਲੰਬੀ ਤੋਂ ਆਪਾਂ ਜਾਂਦੇ ਹਾਂ ਨਾ ਬਠਿੰਡੇ ਨੂੰ, ਬਾਦਲ ਪਿੰਡ ਤੋਂ ਅੱਗੇ ਆਉਂਦਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਘੁੱਦਾ, ਅੰਮ੍ਰਿਤਪਾਲ ਘੁੱਦੇ ਵਰਗਿਆਂ ਦਾ ਪਿੰਡ। ਉੱਥੇ ਕਿਸੇ ਦੀ ਜ਼ਮੀਨ ਆ ਗਈ ਯੂਨੀਵਰਸਿਟੀ 'ਚ। ਉਹਨਾਂ 'ਚੋਂ ਇੱਕ ਘਰ ਨੇ ਤਾਂ ਜ਼ਮੀਨ ਦੀ ਜ਼ਮੀਨ ਲੈ ਲਈ ਪਾਸੇ ਕਿਤੇ ਪਿੰਡ ਜਾ ਕੇ ਅੱਠ ਦਸ ਕਿਲੋਮੀਟਰ 'ਤੇ। ਦੂਜੇ ਘਰ ਨੇ ਲੋਹਾ ਲਿਆਂਦਾ, ਉਹ ਲੋਹਾ ਜਿੱਦੇ ਲਿਆਂਦਾ ਅੱਧਾ ਤਾਂ ਉੱਦਾਂ ਹੀ ਘਟ ਗਿਆ। ਅਖੀਰ ਉਹ ਦੋ ਤਿੰਨ ਸਾਲਾਂ 'ਚ ਕਬਾੜ ਬਣ ਗਿਆ, ਜਵਾਕ ਸਾਰੇ ਗੈਸ 'ਤੇ ਹੋ ਗਏ ਅਤੇ ਗੱਲ ਸਾਰੀ ਉਹ ਖਤਮ ਹੋ ਗਈ ਅਤੇ ਜ਼ਮੀਨ ਚਲੀ ਗਈ। ਸਿਆਣੇ ਕਹਿੰਦੇ ਆ ਕਿ ਜ਼ਮੀਨ ਕਹਿੰਦੀ ਮੈਂ ਤੈਨੂੰ ਛੁਡਾ ਲੂੰ ਪਰ ਤੂੰ ਮੈਨੂੰ ਨਹੀਂ ਛੁਡਾ ਸਕਦਾ। ਇਹ ਵੀਹ ਕਰੋੜ ਦਾ ਕਿੱਲਾ ਵਿਕਣਾ ਮਿੱਤਰੋ, ਜਿਹੜੇ ਭਾਰਤਮਾਲਾ ਦੇ ਨੇੜੇ ਆ ਨਾ ਜ਼ਮੀਨ ਵਾਲੇ ਲੋਕ। ਪਿੱਛੇ ਜੇ ਭੁੱਚੋ ਕੋਲੇ ਇੱਕ ਸੌਦਾ ਹੋਇਆ, ਹੁੰਦਾ ਫਿਰਦਾ ਸੀ, ਪਤਾ ਨਹੀਂ ਹੋਇਆ ਕਿ ਨਹੀਂ। ਉੱਧਰੋਂ ਜਦੋਂ ਆਪਾਂ ਝੀਲਾਂ ਲੰਘ ਕੇ ਜਿਹੜਾ ਪਿੰਡ ਹੈ ਹਰਰਾਏਪੁਰ, ਜਿਹਨੂੰ ਤਿੰਨ ਕੌਨੀ ਵੀ ਕਹਿੰਦੇ ਹੈ, ਗੋਨਿਆਣੇ ਕੋਲੇ, ਉੱਥੇ ਵੀਹ ਕਿੱਲਿਆਂ ਦਾ ਸੌਦਾ ਅਤੇ ਬੰਦੇ ਆ ਕੇ ਕਹਿੰਦੇ ਬਾਈ ਜੀ, ਉਹ ਕਹਿੰਦੇ ਵੀ ਕਿੰਨੇ ਪੈਸੇ ਦਿੰਦੇ ਹੋ? ਉਹ ਕਹਿੰਦਾ ਤੁਸੀਂ ਮੰਗੋ ਕਿੰਨਾ ਮੰਗਦੇ ਹੋ। ਉਹਨਾਂ ਨੇ ਤਿੜ ਕੇ ਮੰਗਿਆ ਸੱਠ ਲੱਖ ਰੁਪਈਆ ਕਿੱਲੇ ਦਾ, ਕਿਉਂਕਿ ਪਿੰਡ 'ਚ ਪ ਭਾਅ ਪੱਚੀ ਤੀਹ ਲੱਖ ਦਾ ਸੀ। ਉਹ ਕਹਿੰਦਾ ਯਾਰ ਸੱਠ ਹੀ ਦੇ ਦਿੰਦੇ ਆ, ਕਰ ਗੱਲ, ਚੱਲ ਰਜਿਸਟਰੀ ਕਰਾ, ਤੈਨੂੰ ਸਵੇਰੇ ਪੇਮੈਂਟ ਕਰਦੇ ਹਾਂ। ਉਹ ਇਹ ਗੱਲ ਸੁਣ ਲਓ ਪੰਜਾਬੀਓ, ਜੇ ਉਹ ਸੱਠ ਲੱਖ ਰੁਪਈਆ ਤੁਹਾਡੇ ਪਹਿਲੇ ਹੱਲੇ ਦਿੰਦੇ ਹੈ, ਤੁਸੀਂ ਸਮਝ ਤਾਂ ਸਕਦੇ ਹੋ ਰੋਟੀ ਨੂੰ ਚੋਚੀ ਤੁਸੀਂ ਵੀ ਨਹੀਂ ਕਹਿੰਦੇ। ਆਪਾਂ ਸਾਰੇ ਰੋਟੀ ਚੰਗੀ ਮਾੜੀ ਖਾ ਕੇ ਪੈਂਦੇ ਹਾਂ, ਇੰਨਾ ਕੁ ਦਿਮਾਗ ਆਪਣਾ ਕੰਮ ਕਰਦਾ ਕਿ ਉਹ ਜੋ ਲੋਕ ਜ਼ਮੀਨ ਕਿਉਂ ਲੈ ਰਹੇ ਹੈ। ਆਹ ਜਿਹੜੀਆਂ ਵੱਡੀਆਂ ਵੱਡੀਆਂ ਦੋ ਦੋ ਸੌ ਫੁੱਟ ਕਿੱਲੇ ਕਿੱਲੇ ਡੂਢ ਡੂਢ ਕਿੱਲਾ ਚੌੜੀਆਂ ਸੜਕਾਂ ਬਣ ਗਈਆਂ ਅਤੇ ਜਾ ਕੇ ਜੋੜਦੀਆਂ ਕਿਹਨੂੰ ਆ ਇਹ? ਬਾਰਡਰ ਨੂੰ। ਬੰਦਰਗਾਹ ਤੋਂ ਚੱਲੀ ਸੜਕ ਪਾਕਿਸਤਾਨ ਦੇ ਬਾਰਡਰ ਨਾਲ ਜੋੜਦੀ ਹੈ। ਜਦੋਂ ਪਾਕਿਸਤਾਨ ਵਾਲਾ ਲਾਂਘਾ ਖੁੱਲ੍ਹ ਗਿਆ, ਜਿਹੜਾ ਉੱਨੀ ਸੌ ਤੀਹ ਪੈਂਤੀ 'ਚ ਖੁੱਲ੍ਹਾ ਹੁੰਦਾ ਸੀ ਸੰਤਾਲੀ ਤੋਂ ਪਹਿਲਾਂ, ਉਹ ਸਿੱਧਾ ਸਿਲਕ ਰੂਟ ਹੋਣਾ। ਕਿੱਥੇ ਤਾਂ ਹੁਣ ਜੇ ਆਪਾਂ ਕੋਈ ਵੀ ਚੀਜ਼ ਭੇਜਣੀ ਹੈ, ਉਹ ਪਹਿਲਾਂ ਜਾਂਦੀ ਹੈ ਗੁਜਰਾਤ, ਗੁਜਰਾਤ ਬੰਦਰਗਾਹ ਤੋਂ ਜਾਂਦੀ ਹੈ ਬਾਹਰ, ਐਕਸਪੋਰਟ ਹੁੰਦੀ ਹੈ। ਠੀਕ ਹੈ, ਐਕਸਪੋਰਟ ਹੋਣਾ, ਇੰਪੋਰਟ ਹੋਣਾ, ਕਿੱਥੇ ਤਾਂ ਬੰਦਰਗਾਹ ਰਾਹੀਂ ਜਾਣਾ ਜਾਂ ਬੰਬੇ ਜਾਣਾ। ਕਿੱਥੇ ਯਾਰ ਅੰਮ੍ਰਿਤਸਰ ਤੋਂ ਚਾਲੀ ਕਿਲੋਮੀਟਰ ਲਾਹੌਰ ਹੈ, ਜੇ ਲਾਂਘਾ ਸਿੱਧਾ ਖੁੱਲ੍ਹਦਾ ਤਾਂ।
ਤਾਂ ਕਹਿਣ ਤੋਂ ਭਾਵ ਕੱਲ੍ਹ ਨੂੰ ਜਿਹੜਾ ਸੈਕਟਰ ਪੈਂਤੀ ਏ ਦੇ ਵਿੱਚ ਇਹਨਾਂ ਨੇ ਮੀਟਿੰਗ ਸੱਦੀ ਹੈ, ਐਮ ਐਲ ਏਆਂ ਨੇ ਵਰਚੁਅਲੀ ਆਪਦੇ ਬੰਦਿਆਂ ਨੂੰ ਸੁਨੇਹਾ ਲਾਤਾ, ਖਰੜ ਏਰੀਏ 'ਚ, ਮੋਹਾਲੀ ਏਰੀਏ 'ਚ, ਲੁਧਿਆਣੇ ਦੇ ਨੇੜੇ ਦੋ ਤਿੰਨ ਤਿੰਨ ਕੁ ਸੌ ਕਿੱਲਾ ਜ਼ਮੀਨ ਦੋ ਤਿੰਨ ਪਿੰਡਾਂ ਨੂੰ ਠਾ ਕੇ, ਮਤਲਬ ਉਹ ਜ਼ਮੀਨ ਨਹੀਂ ਲੈਣੀ, ਉਹ ਪਿੰਡ ਉੱਜੜਨਾ। ਪਿੰਡ ਉੱਜੜਨਾ ਤਾਂ ਆਪਣੀ ਜਿਹੜੀ ਆਹ ਇੱਕ ਆਪਣੀ ਰਹਿਣ ਸਹਿਣ ਹੈ, ਆਪਣੀ ਬੋਲੀ ਉੱਜੜ ਜਾਣੀ ਹੈ। ਫਿਰ ਇੱਥੇ ਕਲੋਨੀਆਂ 'ਚ ਲਿਆ ਕੇ, ਜਿਵੇਂ ਚੰਡੀਗੜ੍ਹ ਦੇ ਆਸੇ-ਪਾਸੇ ਅੱਸੀ ਪਰਸੈਂਟ ਲੋਕ ਉਹ ਲਿਆ ਕੇ ਵਸਾ ਤੇ ਜਿਹੜੇ ਹਿੰਦੀ ਬੋਲਦੇ ਹੈ, ਦੂਜੀ ਕਾਸਟ ਦੇ ਹੈ, ਦੂਜੀਆਂ ਕੰਟਰੀਆਂ ਦੇ ਹੈ, ਦੂਜੀਆਂ ਸਟੇਟਾਂ ਦੇ ਹੈ। ਉਹਨਾਂ ਦਾ ਆਪਣੀ ਭਾਸ਼ਾ ਨਾਲ ਕੋਈ ਮਤਲਬ ਨਹੀਂ, ਆਪਣੇ ਗੁਰੂ ਘਰਾਂ ਨਾਲ ਕੋਈ ਮਤਲਬ ਨਹੀਂ, ਆਪਣੀ ਬੋਲੀ ਨਾਲ ਕੋਈ ਮਤਲਬ ਨਹੀਂ, ਆਪਣੇ ਸੱਭਿਆਚਾਰ ਨਾਲ ਕੋਈ ਮਤਲਬ ਨਹੀਂ, ਅਤੇ ਨਾ ਉਹ ਆਪਣੀ ਇੱਜ਼ਤ ਦੇ ਸਕੇ ਹੈ। ਇੱਕ ਗੱਲ ਸੁਣ ਲਿਓ, ਸਰਕਾਰ ਨੇ ਤਾਂ ਵੀਹ ਪੰਜਾਹ ਹਜ਼ਾਰ ਕਰੋੜ ਰੁਪਈਆ ਕਮਾਉਣਾ ਹੈ। ਇਹਨਾਂ ਨੇ ਤਾਂ ਜ਼ਮੀਨ ਦੇ ਚੱਕ ਕੇ ਕਾਗਜ਼ ਦੇ ਦੇਣੇ ਇੱਕ ਬੰਦੇ ਨੂੰ, ਉਹਦੇ ਤੋਂ ਇਕੱਠਾ ਕਮਿਸ਼ਨ ਲੈ ਲੈਣਾ ਅਤੇ ਯੱਬਣਾ ਲੋਕਾਂ ਨੇ। ਜਿਵੇਂ ਪਿੱਛੇ ਜਿਹੇ ਉਹਦੇ ਵੀਡੀਓ ਆਈ, ਉਹ ਬੰਦੇ ਦਾ ਯਾਰ ਖੜ੍ਹਾ ਝੋਨਾ ਅਗਲਿਆਂ ਨੇ ਤੜਕੇ ਉੱਠਣ ਸਾਰ ਛੇ ਵਜੇ, ਜਦੋਂ ਨੂੰ ਬੰਦਾ ਉੱਠ ਕੇ ਮੂੰਹ ਧੋਂਦਾ, ਚਾਹ ਦਾ ਗਲਾਸ ਲੈਂਦਾ, ਉਦੋਂ ਨੂੰ ਅਗਲਿਆਂ ਨੇ ਝੋਨਾ ਵਾਹਤਾ ਬਾਈ ਜੀ ਧੱਕੇ ਨਾਲ। ਹਬੋਰ ਪੰਜਾਹ ਸਾਲਾਂ ਦੇ ਲੋਕ ਯਾਰ ਬੈਠੇ, ਉਹ ਚੱਕ ਕੇ ਬਾਹਰ ਮਾਰੇ ਅਤੇ ਉਹ ਵਿਚਾਰੇ ਸੰਘਰਸ਼ ਕਰਦੇ ਰਹੇ ਪੰਦਰਾਂ ਦਿਨ, ਵੀਹ ਦਿਨ ਸੁਖਮੰਦਰ ਸੁੱਖ ਹੋਰੀ, ਤਾਂ ਮਸਾਂ ਉਹਨਾਂ ਨੇ ਲੜ ਕੇ ਡੀ ਸੀ ਨਾਲ ਉਹਨਾਂ ਨੂੰ ਪੈਸੇ ਪੂਸੇ ਜੇ ਦਵਾਏ ਆ ਅਤੇ ਅੱਧ ਪਚੱਧ ਜਿਹਾ ਹੋ ਗਿਆ ਕੁਛ ਘਰ ਚੱਕ ਤੇ ਅੱਗੇ ਬਈ ਇਹ ਸੜਕ 'ਚ ਆ ਗਏ। ਜਿਹੜੇ ਬੰਦੇ ਪੰਜਾਹ ਸਾਲਾਂ ਦੇ ਬੈਠੇ ਆ, ਗਰਦੌਰੀਆਂ ਉਹਨਾਂ ਦੇ ਨਾਂ ਹੈ, ਕਬਜ਼ਾ ਉਹਨਾਂ ਦੇ ਕੋਲੇ ਹੈ ਜ਼ਮੀਨਾਂ ਦਾ, ਫਿਰ ਵੀ ਠਾਤੇ। ਤਾਂ ਜਿਹੜਾ ਕਰਜ਼ਾ ਤੁਹਾਡੀ ਜ਼ਮੀਨ ਦਾ ਅੱਜ ਬੰਦ ਕਰਤਾ, ਲਿਮਟ ਅੱਜ ਬੰਦ ਕਰਤੀ, ਕੋਈ ਲੋਨ ਨਹੀਂ ਲੈ ਸਕਦੇ, ਕੋਈ ਉਹ ਜ਼ਮੀਨ ਦੇ ਨੰਬਰ ਦੇ ਕੇ ਟਰੈਕਟਰ ਨਹੀਂ ਬੰਦਾ ਲੈ ਸਕਦਾ। ਇੱਕ ਤਰ੍ਹਾਂ ਨਾਲ ਜ਼ਮੀਨਾਂ, ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਨਾ, ਦਿੱਲੀ ਅੰਦੋਲਨ ਹੋਇਆ ਸੀ, ਉਦੋਂ ਕਹਿੰਦੇ ਸੀ ਤੁਹਾਡੀਆਂ ਜ਼ਮੀਨਾਂ ਖੋਹਣਗੇ। ਹੁਣ ਉਹ ਤਾਂ ਜਿਹੜੀ ਏ ਟੀਮ ਆ ਉਹ ਤਾਂ ਹੋ ਗਈ ਪਾਸੇ, ਉਹਦੀ ਬੀ ਟੀਮ ਆ ਗਈ ਜਿਹੜੀ ਆਪਦੇ ਮੋਢੇ 'ਤੇ ਰੱਖ ਕੇ ਕਾਰਪੋਰੇਟ ਨੂੰ ਤੁਹਾਡੀ ਜ਼ਮੀਨ ਖੋਹ ਕੇ ਦੇਣਾ ਚਾਹੁੰਦੀ ਹੈ। ਕੱਲ੍ਹ ਇੱਕੀ ਤਰੀਕ ਨੂੰ ਸੈਕਟਰ ਪੈਂਤੀ ਏ ਚੰਡੀਗੜ੍ਹ 'ਚ ਕੋਈ ਬੰਦਾ ਨਾ ਜਾਵੇ। ਸ਼ੇਅਰ ਮਾਰ ਦਿਓ ਵੱਧ ਤੋਂ ਵੱਧ, ਆਪਦੇ ਭਰਾਵਾਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰੋ, ਸਾਂਝੀ ਕਰੋ, ਹਰ ਇੱਕ ਨੂੰ ਦੱਸੋ ਕਿ ਉੱਥੇ ਆਪਣਾ ਨੁਕਸਾਨ ਹੈ। ਲੜਾਈ ਲੜ ਲਓ ਪੰਜ ਚਾਰ ਸਾਲ, ਤੁਹਾਡੀ ਜ਼ਮੀਨ ਦਾ ਪੰਜ ਕਰੋੜ ਰੁਪਈਆ ਕਿੱਲੇ ਦਾ ਇਹ ਦੇਣਗੇ। ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।